ਸਰਕਾਰ ਅਕਾਲੀ ਦਲ ਦੀ ਹੋਵੇ ਜਾਂ ਕਾਂਗਰਸ ਦੀ ਹੋਵੇ, ਮਾਈਨਿੰਗ ਤੇ ਨਸ਼ਾ ਦੋ ਇਹੋ ਜਿਹੇ ਮਸਲੇ ਰਹੇ ਨੇ ਜਿਹੜੇ ਲਗਾਤਾਰ ਬਾਦਲ ਸਰਕਾਰ ਵੇਲੇ ਵੀ ਸਵਾਲ ਉੱਠਦੇ ਸੀ ਤੇ ਕੈਪਟਨ ਸਰਕਾਰ ਵੇਲੇ ਵੀ ਸਵਾਲ ਉੱਠ ਰਹੇ ਨੇ। ਕਿਉਂ ਸਵਾਲ ਉੱਠ ਰਹੇ ਨੇ? ਕਿਉਂ ਕੈਪਟਨ ਸਰਕਾਰ ਇਹਨਾਂ ਸਾਰੇ ਸਵਾਲਾਂ ਦਾ ਜਵਾਬ ਨਹੀਂ ਦੇ ਸਕੀ? ਸਾਡੇ ਨਾਲ ਨੇ ਨਵਜੋਤ ਸਿੰਘ ਸਿੱਧੂ, ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਸਿੱਧੂ ਸਾਹਿਬ, ਮਾਈਨਿੰਗ ਤੇ ਰੌਲਾ ਬੜਾ ਪਿਆ ਸੀਗਾ ਸਰਕਾਰ ਬਣਨ ਤੋਂ ਪਹਿਲਾਂ, ਬਹੁਤ ਵੱਡਾ ਰੌਲਾ ਪਾਇਆ ਗਿਆ ਸੀਗਾ। ਹੁਣ ਤੁਸੀਂ ਮੀਟਿੰਗਾਂ ਕਰ ਰਹੇ ਹੋ, ਕੈਬਨਿਟ ਸਬ ਕਮੇਟੀ ਵੀ ਬਣ ਰਹੀ ਹੈ, ਕੁਝ ਕੰਕਰੀਟ ਸਾਹਮਣੇ ਕਿਉਂ ਨਹੀਂ ਆ ਰਿਹਾ?
ਤੁਸੀਂ ਹੁਣ ਇੱਕ ਗੱਲ ਕੀਤੀ ਹੈ, ਸਵਾਲ ਇਹ ਹੈ, ਜਵਾਬ। ਗਣਿਤ ਦੇ ਕਿਸੇ ਵੀ ਸਵਾਲ ਦਾ ਗਲਤ ਉੱਤਰ ਸੌ ਵੀ ਹੋ ਸਕਦਾ, ਦੋ ਸੌ ਵੀ ਹੋ ਸਕਦਾ, ਪੰਜ ਸੌ ਵੀ ਹੋ ਸਕਦਾ। ਸਹੀ ਉੱਤਰ ਇੱਕ ਹੈ। ਉਹੀ ਸਹੀ ਉੱਤਰ ਦੇਣ ਦੇ ਲਈ ਇਹ ਕਮੇਟੀ ਬਣੀ ਹੈ ਔਰ ਸਹੀ ਉੱਤਰ ਦੇ ਰਹੀ ਹੈ ਔਰ ਸਹੀ ਉੱਤਰ ਕੋਲ ਹੈ, ਉਹਦੇ ਬਾਰੇ ਚਰਚਾ ਹੋਈ ਹੈ ਔਰ ਖੁੱਲ੍ਹੇਆਮ ਹੋਈ ਹੈ। ਜਿੰਨੇ ਵੀ ਪ੍ਰੈਸ ਵਾਲੇ ਸੀ ਉਹ ਵੀ ਆਏ ਨੇ, ਹੁਣ ਤੁਸੀਂ ਵੀ ਆਏ ਹੋ, ਤੁਹਾਨੂੰ ਵੀ ਉਹਦਾ ਜਵਾਬ ਦੇ ਦਿੰਦਾ। ਕਮੇਟੀ ਰਿਕਮੈਂਡੇਸ਼ਨਾਂ ਕਰਦੀ ਹੈ। ਕਮੇਟੀ ਨੇ ਸੈਂਟਰਲ ਗਵਰਨਮੈਂਟ ਤੋਂ ਤੇਰਾਂ ਸਟੇਟਾਂ ਦੀ ਰਿਪੋਰਟ, ਉਹਨਾਂ ਦੀ ਪੂਰੀ ਤਰ੍ਹਾਂ ਸਮੀਖਿਆ, ਉਹਨੂੰ ਸਟੱਡੀ ਕੀਤਾ ਔਰ ਜਿਹੜਾ ਬੈਸਟ ਪੈਟਰਨ ਹੈ ਸੈਂਡ ਮਾਈਨਿੰਗ ਦਾ, ਜਿਨ੍ਹਾਂ ਨੇ ਦਸ ਕਰੋੜ ਤੋਂ ਦੋ ਹਜ਼ਾਰ ਚੌਦਾਂ ਚ ਸ਼ੁਰੂ ਕੀਤਾ ਤੇਲੰਗਾਨਾ ਔਰ ਅੱਜ ਬਾਰਾਂ ਸੌ ਕਰੋੜ ਤੋਂ ਉੱਤੇ ਕਮਾ ਰਹੇ ਹੈ, ਉਹਨਾਂ ਨੂੰ ਮੱਦੇਨਜ਼ਰ ਰੱਖਦੇ ਹੋਏ, ਆਂਧਰਾ ਪ੍ਰਦੇਸ਼ ਨੂੰ ਮੱਦੇਨਜ਼ਰ ਰੱਖਦੇ ਹੋਏ, ਜਿਨ੍ਹਾਂ ਕੋਲ ਇੱਕ ਦਰਿਆ ਹੈ ਹਰਿਆਣਾ ਯਮੁਨਾ, ਔਰ ਦਰਿਆਈ ਰੇਤਾ ਹੀ ਸਭ ਤੋਂ ਵਧੀਆ ਚਿੱਟਾ ਰੇਤਾ ਹੁੰਦਾ ਹੈ, ਦੂਜਾ ਤੇ ਭੱਸਰ ਸੈਂਡ ਹੈ ਜਿਹੜਾ ਤੁਸੀਂ ਚਾਲੀ ਫੁੱਟ ਤੋਂ ਥੱਲੇ ਜਾ ਕੇ ਕਰਦੇ ਹੋ, ਠੀਕ ਹੈ। ਉਹ ਜਿਹੜੇ ਲੋਕ ਸਾਢੇ ਨੌ ਸੌ ਕਰੋੜ ਰੁਪਈਆ ਕੱਢ ਰਹੇ ਹੈ ਇੱਕ ਦਰਿਆ ਹੋਣ ਕਰਕੇ, ਪੰਜਾਬ ਦੇ ਕੋਲ ਸਾਢੇ ਚਾਰ ਦਰਿਆ ਨੇ, ਚਾਰ ਤੇ ਪੱਕੇ ਹੀ ਨੇ, ਹਾਂਜੀ ਨਹੀਂ? ਤੇ ਪੰਜਾਬ ਪਿਛਲੇ ਦਸ ਸਾਲਾਂ ਦਾ ਚਾਲੀ ਕਰੋੜ ਤੇ ਕਾਂਗਰਸ ਸਰਕਾਰ ਆਈ ਹੈ ਤੇ ਇੱਕ ਸੌ ਤੀਹ ਕਰੋੜ। ਇਹ ਇਹ ਬੜਾ ਵੱਡਾ ਚਿੰਤਨ ਦਾ ਸਵਾਲ ਸੀ, ਜਿਹਦੇ ਕਰਕੇ ਕੈਪਟਨ ਅਮਰਿੰਦਰ ਸਿੰਘ ਸਾਹਿਬ ਨੇ ਇੱਕ ਕਮੇਟੀ ਦਾ ਗਠਨ ਕੀਤਾ ਔਰ ਉਹਨਾਂ ਦੀ ਡਾਇਰੈਕਸ਼ਨ ਦੇ ਅਧੀਨ ਅਸੀਂ ਪੰਜ ਦਿਨਾਂ ਤੋਂ ਕੰਮ ਕਰਕੇ ਉਹਨਾਂ ਨੂੰ ਮੈਂ ਕਿਹਾ ਸੀਗਾ ਵੀ ਮੈਂ ਪੰਦਰਾਂ ਦਿਨਾਂ 'ਚ ਦੇ ਦੂੰਗਾ, ਕਿਉਂਕਿ ਰੇਟ ਵੱਧ ਰਹੇ ਹੈ ਔਰ ਇਹ ਸਾਰਾ ਜਿਹੜਾ ਸਵਾਲ ਹੈ ਇਹਦਾ ਸਮਾਧਾਨ ਜਿਹੜਾ ਹੈਗਾ ਉਹ ਸਪਲਾਈ ਨੂੰ ਨਿਰਧਾਰਤ ਕਰਨਾ ਹੈ।
ਅੱਛਾ
ਜਦੋਂ ਸਪਲਾਈ ਨਹੀਂ ਆਉਂਦੀ ਤੇ ਫਿਰ ਰੇਟ ਸਕਾਈ ਹਾਈ ਹੋ ਜਾਂਦੇ ਆ।
ਅੱਛਾ ਇੱਕ ਸਵਾਲ ਬਹੁਤ ਵੱਡੇ ਪੱਧਰ ਤੇ ਹੈ ਕਿ ਬਹੁਤ ਵੱਡੇ ਕਰਪਟ ਅਫਸਰ ਅਕਾਲੀ ਦਲ ਟਾਈਮ ਦੇ ਬੈਠੇ ਨੇ ਜਿਹੜੇ ਗੜਬੜ ਕਰ ਰਹੇ ਨੇ, ਔਰ ਅਕਾਲੀ ਦਲ ਦੇ ਕੁਝ ਲੋਕ ਨੇ, ਇੱਥੋਂ ਤੱਕ ਜਿਹੜੇ ਕੰਮ ਕਰਨ ਵਾਲੇ ਲੋਕ ਨੇ, ਉਹ ਕਹਿੰਦੇ ਨੇ ਕਿ ਉਹ ਨੇ ਤਾਂ ਕੀ ਕੈਪਟਨ ਸਰਕਾਰ ਦੀ ਕੋਈ ਇੱਛਾ ਸ਼ਕਤੀ ਨਹੀਂ ਹੈਗੀ? ਜੇ ਵਾਕਈ ਇਹ ਹੋ ਰਿਹਾ ਹੈਗਾ, ਜੇ ਸੱਚ ਆ ਜਿਹੜਾ ਲੋਕ ਕਹਿੰਦੇ ਨੇ ਗੁੰਡਾ ਟੈਕਸ ਲਿਆ ਜਾ ਰਿਹਾ, ਪਰਚੀਆਂ ਚੱਲਦੀਆਂ ਨੇ, ਤਾਂ ਸਰਕਾਰ ਦਾ ਮਤਲਬ ਕੀ ਹੈ? ਸਰਕਾਰ ਪੰਜਾਬ 'ਚ ਹੈ ਜਾਂ ਨਹੀਂ ਆ?
ਸਰਕਾਰ ਦਾ ਮਤਲਬ ਹੈ ਕਿ ਅਸਰਦਾਰ ਹੋਵੇ, ਸਰਕਾਰ ਦਾ ਵਕਾਰ ਹੋਵੇ, ਅਪਰਾਧੀ ਨੂੰ ਅਪਰਾਧ ਦਾ ਭੈ ਹੋਵੇ ਔਰ ਕਹਿੰਦੇ ਨੇ ਜੋਰੂ ਸ਼ਰਮ, ਚੌਧਰੀ ਨਰਮ, ਸਰਕਾਰ ਗਰਮ। ਮਤਲਬ ਅਪਰਾਧੀ ਨੂੰ ਜਦ ਤੱਕ ਸਰਕਾਰ ਦੇ ਵਕਾਰ ਦਾ ਇਲਮ ਨਹੀਂ ਹੁੰਦਾ ਤੇ ਅਪਰਾਧ ਕਰਦਾ ਰਹੂਗਾ। ਇਸ ਕਰਕੇ ਇਹ ਪ੍ਰੀਵੈਂਟਿਵ ਮੈਕੈਨਿਜ਼ਮ ਹੈ ਉਹਨਾਂ ਸਟੇਟਾਂ ਨੂੰ ਦੇਖਦੇ ਹੋਏ ਜਿਹੜੇ ਅੱਜ ਕਮਾਈਆਂ ਵੀ ਕਰ ਰਹੇ ਨੇ, ਵੋਲਿਊਮ ਵੀ ਸਪਲਾਈ ਕਰ ਰਹੇ ਆ ਔਰ ਪ੍ਰਾਈਸਸ ਵੀ ਘਟਾ ਕੇ ਕਰ ਰਹੇ ਨੇ। ਇਸ ਕਰਕੇ ਸਭ ਤੋਂ ਪਹਿਲੀ ਚੀਜ਼ ਤੇ ਸੈਂਡ ਦੇ ਰੇਟ ਫਿਕਸ ਕਰਨੇ ਬੜੇ ਜ਼ਰੂਰੀ ਨੇ। ਜੇ ਸ਼ਰਾਬ ਦਾ ਰੇਟ ਫਿਕਸ ਨਾ ਹੋਵੇ ਤਾਂ ਕਿੱਦਾਂ ਵੇਚੋਗੇ? ਗੱਲ ਨੂੰ ਸਮਝੋ। ਜਿਨ੍ਹਾਂ ਲੋਕਾਂ ਨੇ ਇਹ ਐਕਸਪਲੋਇਟੇਸ਼ਨ ਕੀਤੀ ਹੈ, ਉਹਨਾਂ ਨੇ ਰੇਟ ਕੋਈ ਫਿਕਸ ਨਹੀਂ ਕੀਤੇ। ਵੀਹ ਦਿਨ ਰੋਕ ਦਿੰਦੇ ਆ, ਰੇਟ ਅਸਮਾਨੀ ਚਲੇ ਜਾਂਦੇ ਆ, ਆਪ ਲੈ ਕੇ ਸਟਾਕ ਕਰਕੇ, ਹੋਰਡਿੰਗ ਕਰਕੇ ਉਹਨੂੰ ਅੱਗੇ।
ਨਹੀਂ, ਕੌਣ ਲੋਕ ਨੇ? ਇਹੀ ਸਭ ਤੋਂ ਵੱਡਾ ਸਵਾਲ ਹੈ, ਲੋਕ ਕੌਣ ਨੇਗੇ?
ਇਹ ਸਰ ਇਹ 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 ਇੱਕ ਨੈਕਸਸ ਹੈ, ਇਹਦੇ 'ਚ ਸਾਰੇ ਹੀ ਲਿਬੜੇ ਆ।
ਇਹ ਇਹ ਜਦੋਂ ਕਿਹਾ ਜਾ ਰਿਹਾ ਕਿ ਸਿਆਸੀ ਲੋਕ ਨੇ, ਇਹ
ਜਦੋਂ ਸਾਰੇ ਕਹਿ ਰਹੇ ਆ ਤਾਂ ਸਾਰੇ ਸਮਝ ਲੈ ਮੇਰੀ ਗੱਲ ਨੂੰ। ਨਵਜੋਤ ਸਿੱਧੂ ਨੂੰ ਝੂਠ ਬੋਲਣਾ ਨਹੀਂ ਆਉਂਦਾ, ਨਾ ਟਿਕਾ ਕੇ ਗੱਲ ਕਰਨੀ ਪੈਂਦੀ ਹੈ। ਸਿੰਪਲ, ਸੱਚੀ, ਸਾਫ਼ ਸੁਥਰੀ, ਇੱਕ ਸੱਚ ਬੋਲੋ, ਸੌ ਝੂਠ ਬੋਲਣ ਦੀ ਲੋੜ ਨਹੀਂ ਮਿੱਤਰਾ। ਸਾਰੇ ਹੀ ਲਿਬੜੇ ਆ, ਲੇਕਿਨ ਉਹਨਾਂ 'ਚ ਚੰਗੇ ਵੀ ਨੇ। ਹਰ ਥਾਂ ਦੇ ਉੱਤੇ, ਹਰ ਸੰਸਥਾ 'ਚ there is the good, the bad, the ugly. ਅਸੀਂ ਗੁੱਡ ਨੂੰ ਅੱਗੇ ਲਿਆਈਏ, ਅਗਲੀਆਂ ਨੂੰ ਪਾਸੇ ਕਰੀਏ, ਇਹੀ ਸਾਡੀ ਮਨਸ਼ਾ। ਉਹਦਾ ਸਭ ਤੋਂ ਪਹਿਲਾ ਚੀਜ਼ ਹੈ ਰੇਟ ਫਿਕਸ ਕਰਨਾ। ਰੇਟ ਫਿਕਸ ਕਰਨ ਦੇ ਨਾਲ ਵੋਲਿਊਮ ਵਧਾ ਕੇ ਰੈਵਨਿਊ ਜਨਰੇਸ਼ਨ ਕਰਨਾ।
ਇਹ ਸਾਰਿਆਂ 'ਚ ਕਾਂਗਰਸੀ ਹੈਗੇ ਨੇ? ਕਿਉਂਕਿ ਬੜਾ ਸਪੈਸੀਫਿਕ ਲੋਕਾਂ ਨੂੰ ਬੜਾ, ਸਿੱਧੂ ਸਾਹਿਬ, ਲੋਕਾਂ ਨੂੰ ਬੜਾ ਦਰਦ ਹੁੰਦਾ ਇਸ ਗੱਲ ਦਾ ਕਿ ਸਰਕਾਰ ਬਦਲੀ ਹੈ, ਕੁਝ ਨਵਾਂ ਹੋਊਗਾ।
ਯਾਰ
ਲੱਗਦਾ ਸੀ ਰੈਵੋਲੂਸ਼ਨ ਆ ਜਾਊਗਾ, ਮੈਨੀਫੈਸਟੋ ਪੜ੍ਹ ਕੇ ਕਾਂਗਰਸ ਦਾ ਲੱਗਦਾ ਸੀ ਕਿ ਰੈਵੋਲੂਸ਼ਨ ਆ ਜਾਊਗਾ।
ਛੋਟੇ ਭਾਈ ਛੋਟੇ ਭਾਈ ਜੇ ਮੈਂ ਇੰਨਾ ਹੀ ਕੱਚਾ ਹੁੰਦਾ ਤੇ ਮੈਂ ਚੌਦਾਂ ਸਾਲ ਰਾਜਨੀਤੀ 'ਚ ਰਹਿੰਦਾ। ਤੂੰ ਜਿਹੜੇ ਸਮੱਸਿਆਵਾਂ ਦੇ ਜਿਹੜੇ ਹੱਲ ਨੇ ਉਹ ਉਹ ਮੈਨੂੰ ਦੱਸਣ ਦੇ। ਤੂੰ ਤੈਨੂੰ ਆਪੇ ਅਹਿਸਾਸ ਹੋਊਗਾ ਕਿ ਭਾਈ ਸਮੱਸਿਆ ਦਾ ਹੱਲ ਵਾਕਈ ਸਿੱਧੂ ਦੱਸ ਰਿਹਾ ਜਾਂ ਸਮੱਸਿਆ ਨੂੰ ਕੰਪਾਊਂਡ ਕਰ ਰਿਹਾ। ਅਸੀਂ ਸਮਾਧਾਨ ਦੱਸਣੇ ਆ। ਦੋ ਚੀਜ਼ਾਂ ਤੈਨੂੰ ਦੱਸਤੀਆਂ। ਤੀਜੀ ਚੀਜ਼ ਡਿਸਟ੍ਰਿਕਟ ਸਰਵੇ ਰਿਪੋਰਟ ਹੁੰਦੀ ਹੈ। ਡਿਸਟ੍ਰਿਕਟ ਸਰਵੇ ਰਿਪੋਰਟ ਇਹ ਤੈਅ ਕਰਦੀ ਹੈ ਵੀ ਭਾਈ ਰੇਤਾ ਪਿਆ ਕਿੱਥੇ ਹੈ, ਕਿੰਨਾ ਰੇਤਾ ਹੈ, ਉਹਦਾ ਵੋਲਿਊਮ ਕੀ ਹੈ, ਉਹਦਾ ਕੰਟੈਂਟ ਕੀ ਹੈ। ਡਿਸਟ੍ਰਿਕਟ ਸਰਵੇ ਰਿਪੋਰਟ ਹੁਣ ਉਹ ਪ੍ਰੋਫੈਸ਼ਨਲ ਨੇ ਕਿਸੇ ਨੇ ਕੀਤੀ ਨਹੀਂ। ਅੱਜ ਮੈਂ ਸਵਾਲ ਕੀਤਾ, ਕੀਹਤੋਂ ਕਰਾਈ ਹੈ? ਕੋਈ ਪ੍ਰੋਫੈਸ਼ਨਲ ਸੀ? ਕਿਸੇ ਨੂੰ ਜਿਹਨੂੰ ਨੌਲੇਜ ਹੈ ਰੇਤਾ ਕਿੱਥੇ ਪਿਆ, ਕੀ ਹੈ, ਕਿਹੜਾ ਰੇਤਾ ਕਿਹੋ ਜਿਹਾ, ਕੁਆਲਿਟੀ ਕਿਹੋ ਜਿਹੀ ਹੈ, ਉਹਨੇ ਕੀਤੀ? ਕਿਸੇ ਨੂੰ ਕੁਝ ਨਹੀਂ ਪਤਾ। ਸੋ ਸਭ ਤੋਂ ਪਹਿਲੀ ਚੀਜ਼ ਤੇ ਇਹ ਤੈਅ ਹੋਈ ਹੈ ਕਿ ਪੰਜ ਵੱਡੀਆਂ ਚੰਗੀਆਂ ਯੂਨੀਵਰਸਿਟੀਆਂ, ਜਿਨ੍ਹਾਂ ਨੂੰ ਵਾਟਰ ਵਰਕਸ ਦਾ ਵੀ, ਸੈਂਡ ਦਾ ਪੂਰਾ ਗਿਆਨ ਹੈ, ਜਿਹੜੀਆਂ ਰੈਕਮੈਂਡਡ ਨੇ ਗਵਰਨਮੈਂਟ ਆਫ ਇੰਡੀਆ ਦੀ, ਮੈਂ ਤੁਹਾਨੂੰ ਪੜ੍ਹ ਕੇ ਦੱਸ ਦਿੰਦਾ। I T Kanpur, ਇਹਨਾਂ ਨੂੰ ਵਾਟਰ ਵਰਕਸ ਦੇ ਉੱਤੇ ਬਹੁਤ ਵੱਡੀ ਨੌਲੇਜ ਹੈ। I T Roorkee, I T Delhi, I T Kharagpur ਥੋੜਾ ਦੂਰ ਹੈ ਪਰ ਉਹ ਆ ਕੇ ਇੱਥੇ ਰਹਿ ਲੈਣਗੇ। ਰਿਮੋਟ ਸੈਂਸਿੰਗ ਡਿਪਾਰਟਮੈਂਟ ਇੱਥੇ, ਜਿਹੜਾ ਕਿ ਸੈਟਲਾਈਟ ਤੋਂ, ਆਫਟਰ ਆਲ ਟਰੱਕ ਜਾਂਦਾ, ਟਿੱਪਰ ਜਾਂਦਾ, ਕੋਈ ਪਿੰਨ ਤੇ ਨਹੀਂ ਹੈ ਜਿਹਨੂੰ ਤੁਸੀਂ ਚੁੱਕ ਨਹੀਂ ਸਕਦੇ। ਰਿਮੋਟ ਸੈਂਸਿੰਗ ਡਿਪਾਰਟਮੈਂਟ ਜਿਹੜਾ ਉੱਪਰੋਂ ਫੜ ਕੇ, ਇਹ ਗਵਰਨਮੈਂਟ ਆਫ ਇੰਡੀਆ ਦੀਆਂ ਗਾਈਡਲਾਈਨਸ ਨੇ, ਇਹ ਰਿਪੋਰਟ ਸਬਮਿਟ ਕਰਨਗੇ ਵੀ ਭਾਈ ਅਵੇਲੇਬਿਲਿਟੀ ਕਿੰਨੀ ਹੈ ਸੈਂਡ ਦੀ। ਫਿਰ ਸੈਂਡ ਦੀ ਰਿਪਲੈਨਿਸ਼ਮੈਂਟ ਹੁੰਦੀ ਹੈ।
ਰੇਤਾ ਉੱਤੋਂ ਦਰਿਆ ਚ ਆਉਂਦਾ ਹੈ, ਤੁਸੀਂ ਦਰਿਆ ਚੋਂ ਕੱਢਦੇ ਹੋ, ਫਿਰ ਅਗਲੇ ਸਾਲ ਦਰਿਆ ਚ ਆਉਂਦਾ ਹੈ। ਗਵਰਨਮੈਂਟ ਆਫ ਇੰਡੀਆ ਕਹਿੰਦੀ ਸੌ ਸਾਲ ਦਾ ਰੇਤਾ ਹੈ ਪੰਜਾਬ ਦੇ ਕੋਲ, ਮੇਰੀ ਗੱਲ ਨੂੰ ਸਮਝ ਲਓ। ਉਹ ਆਪਣੀ ਰਿਪੋਰਟ ਸਾਨੂੰ ਸਬਮਿਟ ਕਰਕੇ ਦੇਣਗੇ। ਨੀਰੀ ਟੈਕਨੋਲੋਜੀਜ਼ ਜਿਹੜੀਆਂ ਅਸੀਂ ਆਲਰੇਡੀ ਐਮਓਯੂ ਸਾਈਨ ਕੀਤਾ ਹੋਇਆ, ਉਹ ਸਾਨੂੰ ਇਹ ਦੱਸ ਸਕਦੀਆਂ ਨੇ ਵੀ ਭਾਈ ਕੈਰੀਇੰਗ ਕਪੈਸਿਟੀ ਰਿਵਰ ਦੀ ਕਿੰਨੀ ਹੈ। ਉਹ ਰਿਪੋਰਟ ਨੂੰ ਸ਼ਾਇਦ ਸਾਲ ਲੱਗੇ, ਲੇਕਿਨ ਅਸੀਂ ਇਹ ਜਿਹੜੀ ਰਿਪੋਰਟ ਹੈ, ਕਿਉਂਕਿ ਅਸੀਂ ਪੰਜ ਅੱਜ ਸੀਐਸ ਸਾਹਿਬ
ਲੋਕਾਂ ਨੂੰ ਲੋਕਾਂ ਨੂੰ ਇੱਕ ਮੋਟੀ ਜੀ ਗੱਲ, ਸਿੱਧੂ ਸਾਹਿਬ, ਤੁਸੀਂ ਵੀ ਤੁਸੀਂ ਤੁਸੀਂ ਵੀ ਤੁਸੀਂ ਬਹੁਤ ਮੈਂ ਮੈਂ ਇੱਕ ਸਵਾਲ ਕਰਦਾ ਮੈਂ ਇੱਕ ਸਵਾਲ ਕਰਦਾ ਕਿ ਲੋਕਾਂ ਨੂੰ ਇੱਕ ਮੋਟੀ ਜੀ ਗੱਲ ਇਹ ਲੱਗਦੀ ਹੈ ਕਿ ਸਿੱਧੂ ਸਾਹਿਬ ਬੜੇ ਧੜੱਲੇਦਾਰ ਨੇ, ਸਬ ਕਮੇਟੀ ਦੇ ਹੈੱਡ ਵੀ ਬਣ ਗਏ, ਉਹਨਾਂ ਨੂੰ ਲੱਗਦਾ ਕਿ ਇਹੋ ਜਿਹੀ ਕਿਹੜੀ ਗੱਲ ਦਾ ਡਰ ਹੈ, ਕਿਉਂ ਨਹੀਂ ਤੁਸੀਂ ਉਹ ਮਾਫੀਆ ਦੇ ਨਾਂ, ਜਿਹੜਾ ਮਾਫੀਆ ਹੈਗਾ, ਚਾਹੇ ਉਹ 'ਚ ਕਾਂਗਰਸੀ ਹੋਣ, ਚਾਹੇ ਅਕਾਲੀ ਹੋਣ, ਚਾਹੇ ਆਪ ਦੇ ਹੋਣ, ਕਿਉਂ ਮਾਫੀਆ ਦੇ ਨਾਂ ਲੈਣ ਤੋਂ ਡਰਦੇ ਹੋ ਤੁਸੀਂ?
ਸਮਝਾ ਦਿੰਦਾ, ਮੈਂ ਸਮਝਾ ਦਿੰਦਾ ਤੁਹਾਨੂੰ, ਮੋਟੀ ਗੱਲ ਹੀ ਸਮਝਾ।
ਕਿਸ ਗੱਲ ਦਾ ਡਰ ਹੈਗਾ?
ਮੈਂ ਮੇਰੀ ਗੱਲ ਮੇਰੀ ਗੱਲ ਨੂੰ ਸੁਣ, ਡਰਦਾ ਉਹ ਹੈ ਜਿਹਦੇ ਮਨ 'ਚ ਭੈ ਹੁੰਦਾ ਔਰ ਸਿਰ ਉੱਚਾ ਨਾ ਹੋਵੇ, ਜਿਹੜਾ ਪੈਸੇ ਖਾਂਦਾ ਹੁੰਦਾ। ਨਾ ਮੇਰੇ ਮਨ ਦੇ ਵਿੱਚ ਡਰ, ਮੈਂ ਉਸ ਸਪੇਸ 'ਚ ਰਹਿਣਾ ਜਿੱਥੇ ਮਨ 'ਚ ਕੋਈ ਭੈ ਨਹੀਂ ਔਰ ਸਿਰ ਉੱਚਾ ਹੈ। ਅਸੀਂ ਸਮੱਸਿਆ ਨੂੰ ਸੁਲਝਾਉਣ ਦੇ ਲਈ ਸਾਰਿਆਂ ਨੂੰ ਚਪੇਟੇ 'ਚ ਲੈ ਕੇ ਆਵਾਂਗੇ ਔਰ ਇਹ ਸਮੱਸਿਆ ਸੁਲਝਣੀ ਕਿੱਦਾਂ, ਮੈਂ ਉਹ ਦੱਸ ਰਿਹਾ। ਜੇ ਸੁਣ ਲੇਗਾ ਮਿੱਤਰਾ, ਤੂੰ ਆਪ ਹੀ ਮੰਨ ਜਾਏਗਾ ਵੀ ਹਾਂ, ਸਮੱਸਿਆ ਇਦਾਂ ਸੁਲਝੀ ਹੈ। ਹੁਣ ਜਦੋਂ ਮੈਂ ਆਹ ਚੀਜ਼ਾਂ ਕਹਿ ਰਿਹਾ, ਗਵਰਨਮੈਂਟ ਆਫ ਇੰਡੀਆ ਜਿੰਨੇ ਸਿਆਣੇ, ਜਿਨ੍ਹਾਂ ਲੋਕਾਂ ਨੇ ਰਿਸਰਚ ਕੀਤੀ ਹੈ, ਉਹ ਕਹਿੰਦੇ ਆ ਸੈਂਡ ਮਾਫੀਆ ਕੋਈ ਨਹੀਂ ਹੁੰਦਾ, ਟਰਾਂਸਪੋਰਟ ਮਾਫੀਆ ਹੁੰਦਾ। ਕਿਉਂਕਿ ਸੈਂਡ ਨੂੰ ਤੁਸੀਂ ਚੁੱਕਣਾ ਹੈ, ਚੁੱਕ ਕੇ ਲਿਜਾਣਾ ਹੈ, ਫਿਰ ਉਹਨੂੰ ਵੇਚਣਾ ਹੈ। ਇਹ ਸਾਰਾ ਲਿੰਕ ਟਰਾਂਸਪੋਰਟ ਦੇ ਨਾਲ ਹੈ। ਤੁਸੀਂ ਜਦੋਂ ਟਰਾਂਸਪੋਰਟ ਨੂੰ ਨੱਥ ਪਾਤੀ, ਸੈਂਡ ਨੂੰ ਆਪੇ ਨੱਥ ਪੈ ਜਾਣੀ ਹੈ। ਸੋ ਅਸੀਂ ਇੱਕ ਟਰਾਂਸਪੋਰਟ ਦਾ ਸਿਸਟਮ ਬਣਾ ਰਹੇ ਹਾਂ। ਰਜਿਸਟਰਡ ਟਰਾਂਸਪੋਰਟਰਾਂ ਨੂੰ ਸੈਂਡ ਨੂੰ ਹੁਣ ਟਰਾਂਸਪੋਰਟ ਕਰਨ ਦੀ ਇਜਾਜ਼ਤ ਦਿੱਤੀ ਜਾਊਗੀ। ਉਹਨਾਂ ਦੇ ਸਪੈਸੀਫਿਕ ਰੰਗ ਹੋਣਗੇ। ਜੇ ਕੋਈ ਦੂਆ ਰੰਗ ਦਾ ਟਰੱਕ ਰੇਤਾ ਲੈ ਕੇ ਫੜਿਆ ਗਿਆ, ਇੰਪਾਊਂਡ ਹੋਊ। ਦੋ ਹਜ਼ਾਰ ਚੌਦਾਂ ਦੀ ਕੈਬਨਿਟ ਦੀ ਨੋਟੀਫਿਕੇਸ਼ਨ ਹੈ ਕਿ ਜਿਹੜਾ ਇਲੀਗਲ ਰੇਤਾ ਲੈ ਕੇ ਜਾਂਦਾ ਟਰੱਕ, ਉਹਨੂੰ ਇੰਪਾਊਂਡ ਕਿਉਂ ਨਹੀਂ ਕਰਦੇ, ਉਹਨੂੰ ਸਪੁਰਦਾਰੀ ਦੇ ਉੱਤੇ ਕਿਉਂ ਛੱਡ ਦਿੰਦੇ ਹੋ? ਇਹਦਾ ਕੋਈ ਜਵਾਬ ਨਹੀਂ ਦੇ ਸਕਦਾ। ਦੋ ਹਜ਼ਾਰ ਚੌਦਾਂ ਦੀ ਨੋਟੀਫਿਕੇਸ਼ਨ ਪੜ੍ਹ ਲੈ ਮਿੱਤਰਾ। ਹੁਣ ਉਹ ਵੀ ਹੋਊ, ਇੰਪਾਊਂਡ ਹੋਊ। ਜਦੋਂ ਕਲਰ ਹੋ ਗਿਆ ਸਪੈਸੀਫਿਕ, ਟਰੱਕਾਂ ਨੂੰ ਪੂਰੀ ਤਰ੍ਹਾਂ ਰਜਿਸਟਰ ਕਰਾ ਕੇ ਫਿਰ ਜੀਪੀਐਸ ਸਿਸਟਮ ਲੱਗਿਆ ਹੋਊ। ਸਭ ਤੋਂ ਸਸਤਾ, ਤੁਹਾਨੂੰ ਇਹ ਦੱਸ ਦੂ ਵੀ ਤੁਸੀਂ ਮੀਟਰ ਗਏ ਹੋ, ਮੀਲ ਗਏ ਹੋ, ਕਿਲੋਮੀਟਰ ਗਏ ਹੋ, ਕਿੰਨੀ ਦੂਰ ਗਏ ਹੋ, ਕਿੱਥੋਂ ਕਿੱਥੇ ਤੱਕ ਗਏ ਹੋ। ਜੀਪੀਐਸ ਸਿਸਟਮ ਲੱਗਿਆ ਹੋਊਗਾ ਉਹਦੇ 'ਚ। ਸਭ ਤੋਂ ਵੱਡੀ ਗੱਲ ਹੈ ਜਿਹੜੀ ਅੱਜ ਸਾਰਾ ਕੁਝ ਨੈਟ ਦੇ ਉੱਤੇ ਹੋ ਰਿਹਾ, ਜਿਹਨੂੰ ਆਪਾਂ ਕਹਿੰਦੇ ਆ ਈ ਗਵਰਨੈਂਸ, ਉਹਦੇ ਅਧੀਨ radio frequency I D will be provided. Chip ਹੁੰਦੀ ਹੈ ਏਡੀ ਕੁ, ਉਹ ਟਰੱਕ ਦੇ ਉੱਤੇ ਲੱਗੀ ਹੋਊ, ਤੁਸੀਂ ਟਰੱਕ ਹਿੱਲ ਹੀ ਨਹੀਂ ਸਕਦਾ, ਕਿੰਨਾ ਟਰੈਵਲ ਕਰਨਾ ਹੈ, ਕਿੰਨਾ ਹੋਣਾ ਹੈ, ਕਿੰਨਾ ਨਹੀਂ। ਉਸ ਤੋਂ ਬਾਅਦ ਅੱਗੇ ਆ ਜਾਂਦਾ ਡਿਮਾਂਡ। ਸੈਂਡ ਦੀ ਡਿਮਾਂਡ ਕੌਣ ਤੈਅ ਕਰੂਗਾ ਵੀ ਡਿਮਾਂਡ ਕਿੰਨੀ ਹੈ? ਸਪਲਾਈ ਤੁਸੀਂ ਤੈਅ ਕਰ ਲਈ ਤੇ ਡਿਮਾਂਡ ਆਪੇ ਸਹੀ ਹੋ ਜਾਂਦੀ, ਲੇਕਿਨ ਡਿਮਾਂਡ ਨੂੰ ਵੀ ਤੈਅ ਕਰਨ ਲਈ ਉਹੀ ਯੂਨੀਵਰਸਿਟੀਆਂ ਅਸੈਸ ਕਰਨਗੀਆਂ। ਡਿਮਾਂਡ ਫਾਰ ਕੈਪੀਟਲ ਇਨਫਰਾਸਟ੍ਰਕਚਰ, ਮੈਂ ਉਸ ਦਿਨ ਵੀ ਸਵਾਲ ਕੀਤਾ ਸੀ, ਮੈਂ ਤੈਨੂੰ ਵੀ ਦੱਸ ਰਿਹਾ ਕਿੱਡੀ ਵੱਡੀ ਗੱਲ ਹੈ ਇਹ ਕਿ ਇੱਕ ਸੀਮੈਂਟ ਦੇ ਥੈਲੇ ਪਿੱਛੇ ਚਾਰ ਤੋਂ ਪੰਜ ਥੈਲੇ ਰੇਤਾ ਲੱਗਦਾ ਹੈ ਸਰਕਾਰੀ ਇਨਫਰਾਸਟ੍ਰਕਚਰ 'ਚ, ਚਾਹੇ ਸੜਕ ਹੋਵੇ, ਚਾਹੇ ਇਨਫਰਾਸਟ੍ਰਕਚਰ ਹੋਵੇ, ਕਈ ਹੋਰ ਥਾਂ ਹੋਵੇ, ਠੀਕ ਹੈ। ਔਰ ਉਹਨਾਂ ਦਾ ਰਿਕਾਰਡ ਪਿਆ ਤੁਹਾਡੇ ਕੋਲ ਵੀ ਸੀਮੈਂਟ ਦੇ ਥੈਲੇ ਕਿੰਨੇ ਆਏ, ਐਕਸਾਈਜ਼ ਵਾਲੇ ਦੱਸ ਦੇਣਗੇ।
ਪੈਂਹਠ ਪਰਸੈਂਟ ਰੇਤਾ ਖਪਦਾ ਹੈ ਸਰਕਾਰੀ ਇਨਫਰਾਸਟ੍ਰਕਚਰ ਦੇ ਵਿੱਚ, ਠੀਕ ਹੈ? ਪੈਂਹਠ ਪਰਸੈਂਟ ਰੇਤਾ ਜਿੱਥੇ ਜਾਂਦਾ, ਇੱਕ ਵੀ ਰੇਤੇ ਦੇ ਥੈਲੇ ਦਾ ਬਿੱਲ ਨਹੀਂ ਹੈ ਸਰਕਾਰੀ ਇਨਫਰਾਸਟ੍ਰਕਚਰ 'ਚ। ਔਰ ਇਹ ਮੈਂਡੇਟ, ਇੱਕ ਮਿੰਟ ਸੁਣ ਲੈਣਾ ਮੇਰੀ ਗੱਲ, ਮੇਰੀ ਗੱਲ ਜੇ ਜੇ ਇੱਕ ਮਿੰਟ, ਕੈਪਟਨ ਅਮਰਿੰਦਰ ਸਿੰਘ ਕੈਪਟਨ ਅਮਰਿੰਦਰ ਸਿੰਘ ਜਾਗਦੇ ਆ, ਕੈਪਟਨ ਅਮਰਿੰਦਰ ਸਿੰਘ ਜਾਗਦੇ ਆ।
ਇਹੀ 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 ਤਾਂ ਸਵਾਲ ਉੱਠਦਾ ਨਾ ਕਿ ਸਰਕਾਰ ਇੱਕ ਸਾਲ ਦੀ ਸੁੱਤੀ ਪਈ ਹੈ, ਕੈਪਟਨ ਅਮਰਿੰਦਰ ਸਿੰਘ ਕਿੱਥੇ ਨੇ? ਕਿਉਂ ਜਿਹੜੀਆਂ ਵੱਡੀਆਂ ਵੱਡੀਆਂ ਗੱਲਾਂ, ਸਿੱਧੂ ਸਾਹਿਬ, ਵੱਡੀਆਂ ਵੱਡੀਆਂ ਗੱਲਾਂ ਹੋਈਆਂ ਸੀਗੀਆਂ, ਕੈਪਟਨ ਅਮਰਿੰਦਰ ਸਿੰਘ ਸਰਕਾਰ ਕਿਤੇ ਸੁੱਤੀ ਪਈ ਹੈਗੀ? ਮਾਫੀਆ ਕੰਮ ਕਰ ਰਿਹਾ, ਤੁਸੀਂ ਮੰਨ ਰਹੇ ਹੋ ਮਾਫੀਆ ਕੰਮ ਕਰ ਰਿਹਾ ਹੈਗਾ?
ਇੱਕ ਮਿੰਟ, ਇੱਕ ਮਿੰਟ, ਦਸ ਸਾਲ ਹੋ ਗਏ, ਦਸ ਸਾਲ ਹੋ ਗਏ, ਚਾਲੀ ਕਰੋੜ ਰੁਪਏ ਲੋਕ ਜਮ੍ਹਾਂ ਕਰਾਉਂਦੇ ਰਹੇ ਆ। ਅਸੀਂ ਪਹਿਲੇ ਸਾਲ ਦੇ ਵਿੱਚ ਇੱਕ ਸੌ ਤੀਹ ਕਰੋੜ ਰੁਪਏ ਜਮ੍ਹਾਂ ਕਰਾਇਆ, ਕਮੇਟੀ ਦਾ ਗਠਨ ਕਰਕੇ ਸਮੱਸਿਆ ਦਾ ਸਮਾਧਾਨ ਦੱਸਤਾ। ਹੋਰ ਕੈਪਟਨ ਸਾਹਿਬ ਕਿ ਦਸ ਸਾਲ ਦੇ ਸੁੱਤੇ ਪਏ ਲੋਕ ਜਿਹੜੇ ਚਾਲੀ ਚਾਲੀ ਕਰੋੜ ਰੁਪਏ, ਉਹਨਾਂ ਨੂੰ ਸਵਾਲ ਕਰ। ਅਸੀਂ ਤੇ ਸਮੱਸਿਆ ਦਾ ਸਮਾਧਾਨ ਦੇ ਰਹੇ ਹਾਂ, ਕੈਪਟਨ ਸਾਹਿਬ ਦੇ ਕਹਿਣ ਦੇ ਉੱਤੇ ਬੋਲ ਰਿਹਾ ਮੈਂ। ਮੈਂ ਮੇਰੀ ਕੋਈ ਆਪਣਾ ਵਜੂਦ ਹੈ, ਮੇਰੀ ਕੋਈ ਆਪਣੀ ਆਇਡੈਂਟੀਟੀ ਹੈ? ਕਮੇਟੀ ਕਿਹਨੇ ਬਣਾਈ ਹੈ? ਇਹ ਕਮੇਟੀ ਨੂੰ ਪਾਵਰ ਕਿਹਨੇ ਦਿੱਤਾ, ਨਿਰਦੇਸ਼ ਕਿਹਨੇ ਦਿੱਤਾ? ਉਹਨੇ ਕਿਹਾ ਬੇਟਾ ਡਿਸਕਸ਼ਨ ਕਰੋ ਸਾਰੀ, ਫ੍ਰੀ ਕਰਨਾ ਫ੍ਰੀ ਕਰ ਦਿਓ, ਤੇ ਇਹ ਕਰਨਾ। ਮਨਪ੍ਰੀਤ ਕਹਿੰਦਾ ਬਿਲਕੁਲ ਨਹੀਂ ਕਰਨਾ। ਇਸ ਕਰਕੇ ਨਹੀਂ ਕਰਨਾ ਕਿ ਜਿਹੜੇ ਟੈਕਸਸ ਲੱਗ ਰਹੇ ਨੇ ਅੱਜ, ਇਹ ਟੈਕਸਸ ਲਾਉਣ ਦੀ ਲੋੜ ਹੀ ਨਹੀਂ ਜੇ ਸਰਕਾਰ ਦੇ ਲੋਕਾਂ ਦੇ ਉੱਤੇ ਬੋਝ ਪਾਏ ਬਿਨਾ ਸਰਕਾਰ ਦੇ ਖਜ਼ਾਨੇ ਦੇ ਵਿੱਚੋਂ ਅਸੀਂ ਉਹ ਕਰੀਏ। ਸਰਕਾਰੀ ਧਨ ਹੈ। ਦੋ ਹਜ਼ਾਰ ਅੱਠ ਦੇ ਵਿੱਚ ਕਸਟੋਡੀਅਨ ਇਹਦਾ ਗਵਰਨਰ ਪੰਜਾਬ ਨੂੰ ਮੰਨਿਆ ਗਿਆ। ਇਹ ਜਿੰਨੇ ਜੈਮਸ, ਜਿੰਨੀਆਂ ਮਾਈਨਸ ਜਿੰਨੀਆਂ ਨੇ, ਇਹ ਸਰਕਾਰ ਦਾ ਖਜ਼ਾਨਾ ਹੈ, ਐਸੈਟ ਹੈ ਸਰਕਾਰ ਦਾ।
ਮੈਂ ਹੀ ਕਹਿ ਰਿਹਾ, ਇੱਕ ਸਾਲ ਬਾਅਦ ਸਰਕਾਰ ਬਣੀ ਨੂੰ ਸਿੱਧੂ ਸਾਹਿਬ ਇੱਕ ਸਾਲ ਹੋ ਗਿਆ, ਪੂਰਾ ਇੱਕ ਸਾਲ।
ਚਲੋ ਯਾਰ, ਚਲੋ ਚਲੋ ਯਾਰ, ਜਿਹੜੇ ਜਿਹੜੇ ਇੱਕ ਗੱਲ, ਚਲੋ
ਇੱਕ ਸਾਲ ਕਿਉਂ ਐ ਹੋਇਆਗਾ? ਕੈਪਟਨ ਸਾਹਿਬ ਨੇ ਕਿਉਂ ਇਨੀਸ਼ੀਏਟਿਵ ਇੱਕ ਸਾਲ ਪਹਿਲਾਂ ਨਹੀਂ ਲਿਆ? ਜੇ ਹੁਣ ਮਾਫੀਆ ਕੰਮ ਕਰ ਰਿਹਾ, ਤੁਸੀਂ ਮੰਨ ਰਹੇ ਹੋ ਕਿ ਸਰਕਾਰ ਦੇ ਵਿੱਚ ਵੀ ਧਾਂਦਲੀ, ਸਰਕਾਰ ਦਾ ਜਿਹੜਾ ਮਾਲ ਆਉਂਦਾ ਉਹਦੇ ਵਿੱਚ ਵੀ ਧਾਂਦਲੇਬਾਜ਼ੀਆਂ?
ਚਲੋ ਯਾਰ, ਜੇ ਇੱਕ ਸਾਲ ਬਾਅਦ ਦੇਰ ਆਏ ਦਰੁਸਤ ਆ ਗਏ ਤੇ ਕੋਈ ਮਾੜੀ ਗੱਲ ਤਾਂ ਨਹੀਂ। ਜਿਹੜੇ ਦਸ ਸਾਲ ਚਾਲੀ ਚਾਲੀ ਕਰੋੜ ਰੁਪਏ ਜਮ੍ਹਾਂ ਕਰਾਉਂਦੇ ਰਹੇ, ਉਹਨਾਂ ਨਾਲੋਂ ਤਾਂ ਲੱਖ ਗੁਣੇ ਚੰਗੇ ਆ। ਲੜਾਈ ਉਹਨਾਂ ਨਾਲ ਹੀ ਹੈ ਨਾ। ਅੱਗੇ ਆ ਜਾ। ਹੁਣ ਆਨਲਾਈਨ ਬੁਕਿੰਗ ਆਫ ਸੈਂਡ ਬੜੀ ਸਿੰਪਲ ਜੀ ਹੈ ਸਭ, ਮਤਲਬ ਫਿਰ ਹੁਣ ਇੰਡੀਵਿਜੂਅਲ ਹੋਵੇ, ਪੰਚਾਇਤ ਦਾ ਬੰਦਾ ਹੋਵੇ, ਲੋਕਲ ਬਾਡੀਜ਼ ਦਾ ਬੰਦਾ ਹੋਵੇ, ਸਰਕਾਰੀ ਡਿਪਾਰਟਮੈਂਟ ਦਾ ਬੰਦਾ ਹੋਵੇ, ਉਹ ਆਨਲਾਈਨ ਦੱਸੇ ਵੀ ਭਾਈ ਇੰਨਾ ਚਾਹੀਦਾ। ਪੰਚਾਇਤ ਵਾਲਾ ਪੰਚਾਇਤ ਚੋਂ ਦੱਸੇ, ਉਹਦੇ ਘਰੇ ਟਰੱਕ ਛੱਡਣ ਜਾਊ। ਟਰੱਕ ਨੇ ਕੀ ਕਰਨਾ? ਟਰੱਕ ਨੇ ਸਰਕਾਰੀ ਮਾਈਨ ਦੇ ਵਿੱਚ ਜਾਣਾ ਤੇ ਸਟਾਕ ਯਾਰਡ ਬਣਾ ਕੇ ਉਹਨਾਂ ਸਟਾਕ ਸਟਾਕ ਯਾਰਡਾਂ ਦੇ ਵਿੱਚ ਇਹ ਰੇਤੇ ਨੇ ਜਾਣਾ। ਹੁਣ ਜਿਹੜਾ ਅਗਲਾ ਉਹ ਹੈ, ਉਹ ਹੈਗਾ designated stock yards of sand. ਇਹਦਾ ਮਤਲਬ ਇਹ ਹੈ ਕਿ ਇਹ ਜਿਹੜੀਆਂ ਡਿਫਰੈਂਟ ਲੋਕੇਸ਼ਨਾਂ ਦੇ ਉੱਤੇ, ਜਿਵੇਂ ਤਹਿਸੀਲਾਂ ਨੇ, ਮਾਈਨ ਦੇ ਵਿੱਚ ਅਸੀਂ ਕਿਸੇ ਨੂੰ ਨਹੀਂ ਵੜਨ ਦੇਣਾ। ਮਾਈਨ ਚੋਂ ਠੇਕੇਦਾਰ ਨੇ ਆਪਣੇ ਟਰੱਕ ਚੋਂ ਰੇਤਾ ਲੈਣਾ ਤੇ ਸਟਾਕ ਯਾਰਡ 'ਚ ਛੱਡਣਾ। ਸਟਾਕ ਯਾਰਡ ਦੇ ਵਿੱਚੋਂ ਬਲੂ ਚਿਪ ਲੱਗੀ ਹੋਈ ਕਲਰ ਦੇ ਟਰੱਕ ਦੇ ਵਿੱਚ ਪਾ ਕੇ ਜਿੱਥੋਂ ਡਿਮਾਂਡ ਆਈ ਉੱਥੇ ਉਹਨਾਂ ਰੇਤਾ ਭੇਜ ਦੇਣਾ। ਬਾਰਾਂ ਸੌ ਦਾ ਤੇ ਸੌ ਰੁਪਈਆ ਵੱਧ ਲੈ ਕੇ ਲੈ ਪਾਈ ਉੱਥੇ ਫਲਾਨੀ ਥਾਂ ਦੇ ਉੱਤੇ ਛੱਡਿਆ। ਐਦਾਂ ਹੀ ਹੁੰਦਾ ਹੈ। ਦਸ ਕਰੋੜ ਤੋਂ ਤੇਲੰਗਾਨਾ ਨੇ ਸ਼ੁਰੂ ਕੀਤਾ ਸੀ ਦੋ ਹਜ਼ਾਰ ਚੌਦਾਂ ਚ, ਅੱਜ ਤੇਰਾਂ ਸੌ ਕਰੋੜ ਰੁਪਈਆ ਕਮਾਉਂਦਾ ਤੇਲੰਗਾਨਾ। ਆਹੀ ਸਿਸਟਮ ਹੈ। ਉਹਨਾਂ ਕੋਲ ਇੱਕ ਦਰਿਆ ਹੈ, ਸਾਡੇ ਕੋਲ ਸਾਢੇ ਚਾਰ ਦਰਿਆ ਹੈ।
ਸੋ ਐਸਟੀਐਫ ਦੀ ਰਿਪੋਰਟ ਆਈ ਜਿਹੜੀ, ਉਹਦੇ ਵਿੱਚ ਨਾ ਮਾਈਨਿੰਗ ਦਾ ਵੀ ਜ਼ਿਕਰ ਆ।
ਨਹੀਂ ਨਹੀਂ
ਚਲੋ ਤੁਸੀਂ ਗੱਲ ਪੂਰੀ ਕਰ ਲਓ।
ਹਾਂ
ਉਹ ਚ ਮਾਈਨਿੰਗ ਦਾ ਵੀ ਜ਼ਿਕਰ ਆ, ਜੁੜਿਆ ਹੋਇਆ ਨਸ਼ਾ ਤੇ ਮਾਈਨਿੰਗ।
ਜੀ,
ਇਹ ਹਾਲਾਤ ਕੀ ਬਣ ਰਿਹਾ? ਹਾਈ ਕੋਰਟ 'ਚ ਸਰਕਾਰ ਦੀ ਮਿੱਟੀ ਪਲੀਤ ਹੋ ਰਹੀ ਹੈ।
ਇਸ ਤਰ੍ਹਾਂ
ਜੇ ਕਿਸੇ ਆਮ ਜੇ ਡੀਜੀਪੀ ਜੇ ਜੇ ਕੋਈ ਡੀਜੀਪੀ ਲੈਵਲ ਦਾ ਅਧਿਕਾਰੀ ਕਹਿੰਦਾ ਕਿ ਮੈਨੂੰ ਫਿਕਸ ਕੀਤਾ ਜਾ ਰਿਹਾ ਹੈਗਾ, ਤੇ ਆਮ ਬੰਦੇ ਦਾ ਪੰਜਾਬ 'ਚ ਹਾਲ ਕੀ ਹੈਗਾ?
ਦੇਖੋ, ਅੱਜ
ਸਰਕਾਰ ਦੇ ਮੱਥੇ ਤੇ ਫੇਰ ਲਿਖਿਆ ਗਿਆ ਇਸ ਗੱਲ ਦੇ ਨਾਲ।
ਅੱਜ ਅੱਜ ਦੀ ਜਿਹੜੀ ਆਪਣੀ ਗੱਲ ਹੈ, ਮੇਰੀ ਜਿਹੜੀ ਪ੍ਰੈਸ ਉਹ ਹੈ, ਮੇਰੀ ਜਿਹੜੀ ਕਮੇਟੀ ਦੀ ਮੀਟਿੰਗ ਹੈ, ਮੈਂ ਤੁਹਾਨੂੰ ਸਮੱਸਿਆ ਦੇ ਸਮਾਧਾਨ ਦੱਸ ਰਿਹਾ। ਹੋਮ ਡਿਪਾਰਟਮੈਂਟ ਚੀਫ ਮਿਨਿਸਟਰ ਸਾਹਿਬ ਕੋਲ ਹੈ, ਉਹਨਾਂ ਨੂੰ ਪ੍ਰੋਪਰ ਤਰੀਕੇ ਨਾਲ ਉਹਨਾਂ ਨੇ ਡਿਸਪਲਿਨਰੀ ਗੱਲ ਕੀਤੀ ਹੈ, ਹੋਰ ਗੱਲਾਂ ਕੀਤੀਆਂ ਨੇ। ਜਿਹੜੇ ਪ੍ਰਿੰਸੀਪਲ ਸੈਕਟਰੀ ਸਾਹਿਬ ਨੇ, ਤੁਸੀਂ ਉਹਨਾਂ ਨਾਲ ਜਾ ਕੇ ਗੱਲ ਕਰੋ, ਤੁਹਾਨੂੰ ਇਹਦੇ ਬਾਰੇ ਡੈਫੀਨਿਟਲੀ ਜਵਾਬ ਦੇਣਗੇ। ਮੈਂ ਅਗਲੀ ਚੀਜ਼ ਤੇ ਆਉਣਾ। ਅਗਲੀ ਚੀਜ਼ ਹੈਗੀ ਹੈ, ਜਦੋਂ ਤੁਸੀਂ ਸਟਾਕ ਯਾਰਡਸ ਦੇ ਵਿੱਚ ਸਪੈਸੀਫਿਕ ਕਲਰ ਦੇ ਟਰੱਕਾਂ ਦੇ ਨਾਲ, ਜੀਪੀਐਸ ਸਿਸਟਮ ਦੇ ਨਾਲ ਮਾਈਨਾਂ ਤੋਂ ਸਟਾਕ ਯਾਰਡਾਂ ਦੇ ਵਿੱਚ ਮਾਲ ਸ਼ਿਫਟ ਕਰਦੇ ਹੋ, ਤੇ ਫਿਰ ਇੱਕ ਸਵਾਲ ਉੱਠਦਾ ਕਿ ਜਿਹੜੀ ਜ਼ਮੀਨਾਂ ਦੇ ਵਿੱਚ ਰੇਤ ਪਈ ਹੈ, ਜਿਹਨੂੰ ਆਪਾਂ ਪੱਸਰ ਸੈਂਡ ਕਹਿੰਦੇ ਆ, ਲੋਕੀ ਚਾਲੀ ਚਾਲੀ ਫੁੱਟ ਤੋਂ ਕੱਢੀ ਜਾਂਦੇ ਨੇ ਉਹ, ਉਹਦਾ ਕੀ ਕਰਾਂਗੇ? ਉਹਦੀ ਰਾਇਲਟੀ ਦਾ ਸਿਸਟਮ ਹੈ, ਬੜਾ ਸਿੰਪਲ ਹੈ। ਤੁਸੀਂ ਤਿੰਨ ਮੀਟਰ ਤੋਂ ਥੱਲੇ ਨਹੀਂ ਜਾ ਸਕਦੇ, ਦਸ ਫੁੱਟ ਤੋਂ ਥੱਲੇ ਕੋਈ ਨਹੀਂ ਜਾ ਸਕਦਾ। ਕਿਸਾਨ ਦਾ ਜਿਹੜਾ ਰੇਤ ਦਾ ਜ਼ਮੀਨ ਹੈ ਜ਼ਮੀਨ ਹੈ ਉਹ ਜਿੱਦਾਂ ਮਰਜ਼ੀ ਖਰਚੇ। ਇਹ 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 ਇੱਕ ਬੜੀ ਵੱਡੀ ਮਿੱਥਿਆ ਬਣਾਤੀ ਕਿ ਕਿਸਾਨ ਨੂੰ ਆਪਣੇ ਖੇਤ ਚੋਂ ਰੇਤ ਨਹੀਂ ਚੱਕ ਸਕਦਾ। ਬਿਲਕੁਲ ਅਲਾਊਡ ਹੈ ਉਹਨੂੰ, ਬਿਲਕੁਲ ਅਲਾਊਡ ਹੈ ਕਿ ਜੇ ਉਹਨੇ, ਜਿਹਨੂੰ ਆਪਾਂ ਕਹਿੰਦੇ ਨੇ ਨਾ ਅਰਥਵਰਕ, ਅਰਥਵਰਕ ਕੋਈ ਕਰਨਾ ਤੇ ਉਹ ਆਪਣੇ ਖੇਤ ਦਾ ਰੇਤਾ ਚੁੱਕ ਕੇ ਭਰਤ ਪਾ ਸਕਦਾ। ਇਹ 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 ਰੂਲ ਹੈ। ਅਸੀਂ ਇਹ ਇਸ ਰੂਲ ਦੇ ਉੱਤੇ ਵੀ ਉਹ ਕਰ ਰਹੇ ਹਾਂ ਵੀ ਉਹ ਦਸ ਫੁੱਟ ਤੋਂ ਥੱਲੇ ਨਹੀਂ ਜਾ ਸਕਦਾ, ਇਕੋਲੋਜੀ ਨੂੰ ਡੈਮੇਜ ਨਹੀਂ ਕਰ ਸਕਦਾ, ਡੀ ਗ੍ਰੇਡ ਪੱਥਰ ਸੈਂਡ ਕੱਢ ਕੇ ਨਹੀਂ ਵੇਚ ਸਕਦਾ, ਲੇਕਿਨ ਉਹ ਮਤਲਬ ਭਰਤ ਪਾ ਸਕਦਾ, ਉਹਦੀ ਜ਼ਮੀਨ ਉਹਦੀ ਹੈ ਔਰ ਇਹਦੇ ਉੱਤੇ ਉਹਨੂੰ ਰਾਇਲਟੀ ਦੇਣੀ ਪਊਗੀ। ਉਸ ਤੋਂ ਬਾਅਦ ਆ ਗਿਆ ਕਸਟਮਰ ਫੀਡਬੈਕ। ਕਸਟਮਰ ਤੋਂ ਇਹ ਫੀਡਬੈਕ ਲੈਣੀ ਹੈ ਵੀ ਭਾਈ ਅਵੇਲੇਬਿਲਟੀ ਕੈਸੀ ਸੀ, ਕੁਆਲਿਟੀ ਕੈਸੀ ਸੀ, ਕੁਆਂਟੀਟੀ ਕੈਸੀ ਸੀ, ਰੇਟ ਕੈਸਾ ਸੀ। ਇਹ ਥਰਡ ਪਾਰਟੀ ਦਾ ਆਡਿਟ ਹੋਊਗਾ, ਮਤਲਬ ਲੋਕਾਂ ਦੇ ਕੋਲ ਜਾ ਕੇ ਥਰਡ ਪਾਰਟੀ ਖੜਿਆ ਕਰੂਗੀ ਔਰ ਆਡਿਟ ਕਰਿਆ ਕਰੂਗੀ ਔਰ ਫੇਰ ਦੱਸਿਆ ਕਰੂਗੀ। ਇਹਦਾ ਮੋਨੀਟਰਿੰਗ ਦਾ ਜਿਹੜਾ ਸਿਸਟਮ ਤੁਹਾਨੂੰ ਦੱਸਿਆ ਜੀਪੀਐਸ, ਇਹ ਇਹ ਤੁਹਾਨੂੰ ਬਿਲਕੁਲ ਬੜੇ ਸਿੰਪਲ ਹੈ। ਔਰ ਦੂਸਰੀ ਗੱਲ ਹੈਗੀ ਆਰ ਐਫ I D, ਜਿਹੜੀ ਉਹ ਚਿੱਪ ਲੱਗੀ ਹੁੰਦੀ ਹੈ, ਬੜਾ ਸਿੰਪਲ ਸਿਸਟਮ ਹੈ। ਫਿਰ ਆ ਗਈ ਕ੍ਰਸ਼ਰਾਂ ਦੀ ਪਾਲਿਸੀ। ਹੁਣ ਕ੍ਰਸ਼ਰ ਜਿਹੜੇ ਨੇ ਛੋਟੇ ਭਾਈ, ਪਠਾਨਕੋਟ 'ਚ ਕੀ ਹੋ ਰਿਹਾ? ਰੇਤੇ ਖੇਤਾਂ ਦੇ ਵਿੱਚ ਰੇਤਾ ਪਿਆ, ਰੇਤਾਂ ਦੇ ਵਿੱਚ ਰੋੜਾ ਪਿਆ, ਉਹ ਰੋੜਾ ਚੁੱਕਦੇ ਆ ਤੇ ਮਾਫੀਆ ਉਹਨਾਂ ਨੂੰ ਦੋ ਪਰਚੀਆਂ ਦਿੰਦਾ, ਦੋ ਪਰਚੀਆਂ ਦਿੰਦਾ ਮਾਫੀਆ, ਔਰ ਕਹਿੰਦਾ ਵੀ ਤੁਸੀਂ ਇਹ ਕਹੋ ਵੀ ਭਾਈ ਇਹ ਪਠਾਨਕੋਟ ਤੋਂ ਪਰਿਓਂ ਲੈ ਕੇ ਆਏ ਹੋ ਤੁਸੀਂ। ਲੋਕੀ ਮੰਨੀ ਤੁਰੀ ਜਾਂਦੇ। ਫੇਰ ਟਰੱਕ ਆਉਂਦੇ ਆ ਜੰਮੂ, ਕਸ਼ਮੀਰ, ਹਿਮਾਚਲ ਚੋਂ। ਉਹ ਟਰੱਕਾਂ ਤੇ ਜਦੋਂ ਜੀਐਸਟੀ ਨਹੀਂ ਸੀ ਲੱਗਿਆ, ਉਦੋਂ ਲੋਕ ਐਂਟਰੀ ਟੈਕਸ ਲੈਂਦੇ ਸੀ। ਕੌਣ ਲੈਂਦੇ ਸੀ ਤੈਨੂੰ ਵੀ ਪਤਾ, ਮੈਨੂੰ ਵੀ ਪਤਾ, ਠੀਕ ਹੈ। ਹੁਣ ਜੇ ਛੱਬੀ ਸੌ ਟਰੱਕ ਆਇਆ, ਉਹ ਪੱਚੀ ਹਜ਼ਾਰ ਉਹਦੀ ਪਹੁੰਚ ਹੈ ਇੱਥੇ, ਪੰਜ ਹਜ਼ਾਰ ਐਂਟਰੀ ਟੈਕਸ ਲਿਆ, ਫਿਰ ਵੀ ਵੀਹ ਹਜ਼ਾਰ ਦੇ ਵਿੱਚ ਉਹਨਾਂ ਨੂੰ ਬਚਦਾ ਹੈ ਸੱਤ ਅੱਠ ਹਜ਼ਾਰ। ਇੰਨਾ ਸਸਤਾ ਉੱਥੇ ਉਹ ਮਾਲ।
ਸਿੱਧੂ ਸਾਹਿਬ, ਇਹੀ ਇਹੀ ਸਵਾਲ ਇਹ ਉੱਠਦਾ ਕਿ ਸਰਕਾਰ ਮਾਫੀਆ ਚਲਾ ਰਿਹਾ ਜਾਂ ਕੈਪਟਨ ਚਲਾ ਰਹੇ ਨੇ?
ਮੈਂ ਮੈਂ ਦੱਸ ਰਿਹਾ ਜਵਾਬ ਬਾਈ, ਮੈਂ ਮੈਂ ਤੈਨੂੰ ਜਵਾਬ ਦੇ
ਸਰ ਇਹ ਨਹੀਂ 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 ਇਹ ਬੜਾ ਇੰਪੋਰਟੈਂਟ, ਤੁਸੀਂ ਆਪ ਕਹਿ ਰਹੇ ਹੋ, ਸਰਕਾਰ ਮਾਫੀਆ ਚਲਾ ਰਿਹਾ, ਕੈਪਟਨ ਚਲਾ ਰਹੇ ਨੇ?
ਜਦੋਂ ਮੈਂ ਜਦੋਂ ਮੈਂ ਕਹਿ ਰਿਹਾ ਤੇ ਫਿਰ ਤੂੰ ਜਵਾਬ ਨੂੰ ਸੁਣਨਾ, ਜਾਂ ਤਾਂ ਤੂੰ ਵਿੱਚ ਡਿੰਗੇ ਪਾਈ ਜਾ, ਰੰਗ 'ਚ ਭੰਗ ਪਾਈ ਜਾ, ਕੜ੍ਹੀ 'ਚ ਕੋਲਾ ਪਾਈ ਜਾ।
ਸਰ, ਸਵਾਲ ਕਰਨਾ ਮੇਰਾ।
ਮੈਂ ਕਿਹਾ ਮੈਂ ਦੇਖ ਲੈ ਕੜ੍ਹੀ 'ਚ ਕੋਲਾ ਪਾ ਰਿਹਾ, ਮੈਂ ਤੈਨੂੰ ਕਹਿ ਰਿਹਾ। ਹੁਣ ਸੁਣ ਮੇਰੀ ਗੱਲ, ਅਸੀਂ ਕੀ ਕਹਿ ਰਹੇ ਹਾਂ? ਅਸੀਂ ਕਹਿ ਰਹੇ ਹਾਂ ਕਿ ਜਿਹੜੀ ਬੰਦਾ ਐਂਟਰੀ ਪੁਆਇੰਟ ਤੇ ਜਦੋਂ ਆਉਂਦਾ ਹੈ, ਉੱਥੇ ਟੈਕਸ ਲਾਉਣ ਲਾ ਦਿਓ।
ਐਂਟਰੀ ਟੈਕਸ। ਉਹ ਕਹਿੰਦੇ ਜੀ ਜੀਐਸਟੀ ਤੋਂ ਬਾਅਦ ਲੱਗਦਾ ਨਹੀਂ, ਜੀਐਸਟੀ ਲਾ ਦਿਓ ਜਿਹੜੀ ਫਿਨਿਸ਼ਡ ਬਰਦਰੀ ਬਜਰੀ ਆਉਂਦੀ ਹੈ। ਛੇ ਪਰਸੈਂਟ ਸਰਕਾਰ ਨੂੰ ਆਊਗਾ ਮਿੱਤਰ ਪਿਆਰੇ, ਛੇ ਪਰਸੈਂਟ ਬਜਰੀ ਵਾਲੀ। ਔਰ ਦੂਜੀ ਗੱਲ, ਜਿਹੜਾ ਕ੍ਰਸ਼ਰਾਂ ਦੀ ਪਾਲਿਸੀ ਹੈ, ਕ੍ਰਸ਼ਰਾਂ ਦੀ ਪਾਲਿਸੀ ਦੇ ਵਿੱਚ ਹਿਮਾਚਲ ਦੀ ਪਾਲਿਸੀ ਹੈ ਬੜੀ ਸਿੰਪਲ ਕਿ ਸੱਤ ਰੁਪਏ ਪਰ ਯੂਨਿਟ ਬਿਜਲੀ ਦੇ ਉੱਤੇ, ਕਿਉਂਕਿ ਉਹ ਨਿਕਲ ਹੀ ਨਹੀਂ ਸਕਦਾ, ਉਸਦੀ ਮੋਨੀਟਰਿੰਗ ਦੀ ਲੋੜ ਹੀ ਨਹੀਂ, ਕਿ ਇਹਨੂੰ ਭੇਜਣ ਦੀ ਲੋੜ ਨਹੀਂ। ਹਜ਼ਾਰ ਕ੍ਰਸ਼ਰ ਹੈ ਪੰਜਾਬ 'ਚ, ਸੱਤ ਰੁਪਏ ਪਰ ਯੂਨਿਟ, ਅੱਠ ਰੁਪਏ ਰਾਇਲਟੀ, ਸਮਝ ਲਿਓ। ਅੱਜ ਦੀ ਡੇਟ ਦੇ ਵਿੱਚ ਜਿਹੜੇ ਅਨਲੌਕਡ ਪੋਟੈਂਸ਼ੀਅਲ ਨੇ ਸਾਡੇ, ਉਹਦੇ 'ਚ ਜਿਹੜਾ ਕੰਡੀ ਏਰੀਆ, ਕੰਡੀ ਏਰੀਆ 'ਚ ਐਗਰੀਕਲਚਰ ਲੈਂਡ ਦੇ ਵਿੱਚ ਤੁਸੀਂ ਰੋੜੀ ਖੜੀ ਹੈ ਨਾਲ, ਉਹਨੂੰ ਉਹਦਾ ਇੱਕ ਸਪੈਸੀਫਿਕ ਨਾਮ ਹੈ, ਉਹਨੂੰ ਮੈਨੂੰ ਲੱਗਦਾ ਮਿਕਸਡ ਸੈਂਡ ਜਾਂ ਕੁਝ ਇਹੋ ਜਿਹਾ ਕੋਈ ਕੀ ਕੀ ਨਾ M sand, Government of India ਉਹਨੂੰ ਐਮ ਸੈਂਡ ਮੰਨਦੀ ਹੈ। ਉਹ ਇੱਕ ਵਿਕਲਪ ਹੈ ਵੇਚਣ ਦਾ। ਉਹ ਹੈ ਲਾਸਟ ਚੀਜ਼ ਤੈਨੂੰ ਹੁਣ ਦੱਸ ਰਿਹਾ, ਆਪਾਂ ਇਹਨੂੰ ਖਤਮ ਕਰੀਏ। ਸਾਡੀ ਸਾਡੀ ਨਾ ਸਾਡੀ ਕਮੇਟੀ, ਛੋਟੇ ਭਾਈ, ਸਾਡੀ ਕਮੇਟੀ ਤੇਲੰਗਾਨਾ ਔਰ ਆਂਧਰਾ ਪ੍ਰਦੇਸ਼ ਜਾ ਰਹੀ ਹੈ, ਮੈਂ ਜਾ ਰਿਹਾ ਅਫਸਰਾਂ ਨੂੰ ਲੈ ਕੇ। ਅਸੀਂ ਦੋ ਦਿਨ ਦੇਖਾਂਗੇ। ਚੀਫ ਮਿਨਿਸਟਰ ਸਾਹਿਬ ਨੇ ਕੱਲ ਮੀਟਿੰਗ ਰੱਖੀ ਸੀ, ਤੂੰ ਕਹਿੰਦਾ ਚੀਫ ਮਿਨਿਸਟਰ ਸਾਹਿਬ ਇੰਨਾ ਚਿੰਤਨ ਹੈ ਉਹਨਾਂ ਨੂੰ ਕਿ ਕੱਲ ਉਹਨਾਂ ਨੇ ਮੀਟਿੰਗ ਰੱਖੀ ਹੋਈ ਸੀ ਵੀ ਸਾਨੂੰ ਰਿਪੋਰਟ ਤੁਸੀਂ ਫਟਾਫਟ ਦਈਏ ਕਿਉਂਕਿ ਰੇਟ ਉੱਤੇ ਨਹੀਂ ਜਾਣੇ ਚਾਹੀਦੇ। ਅਸੀਂ ਕੱਲ ਜਾ ਰਹੇ ਹਾਂ। ਫਿਰ ਮਨਪ੍ਰੀਤ ਨੇ ਸੁਜੈਸਟ ਕੀਤਾ, ਭਾਜੀ ਨੇ, ਕਿ ਕਿਉਂਕਿ ਤੁਸੀਂ ਕੱਲ ਜਾ ਰਹੇ ਹੋ, ਚੀਫ ਮਿਨਿਸਟਰ ਸਾਹਿਬ ਨਾਲ ਮੀਟਿੰਗ ਉਦੋਂ ਹੀ ਹੋਣੀ ਚਾਹੀਦੀ ਹੈ ਜਦੋਂ ਅਸੀਂ ਤੇਲੰਗਾਨਾ ਤੇ ਉੱਥੇ ਜਾ ਆਈਏ, ਆਂਧਰਾ ਪ੍ਰਦੇਸ਼। ਔਰ ਗਵਰਨਮੈਂਟ ਆਫ ਇੰਡੀਆ ਨੇ ਤੇਰਾਂ ਸਟੇਟਾਂ ਦੀ ਸਟੱਡੀ ਕਰਕੇ ਇਹਨਾਂ ਨੂੰ ਨੰਬਰ ਇੱਕ ਮੰਨਿਆ, they they are considered as number one. ਮੈਂ ਆਪ ਜਾ ਰਿਹਾ ਛੋਟੇ ਭਾਈ, ਮੈਨੂੰ ਲੋੜ ਨਹੀਂ ਸੀ, ਅਫਸਰ ਜਾਂਦੇ। ਲੇਕਿਨ ਤੁਸੀਂ ਜਦੋਂ ਕਿਸੇ ਆਈਡੀਆ ਨੂੰ, ਕਿਸੇ ਜ਼ਿੰਮੇਵਾਰੀ ਨੂੰ ਚੁੱਕਿਆ, ਜਾਂ ਤੇ ਤੁਹਾਨੂੰ ਬਿਹਤਰ ਬਣਾਊ ਜਾਂ ਤੁਹਾਨੂੰ ਗਰਕ ਕਰ ਦੂ, ਸਮਝ ਨਹੀਂ? I live one idea, breathe one idea, sleep one idea, talk one idea, eat one idea. ਇਹ ਆਈਡੀਆ ਮੇਰੇ ਅੰਦਰ ਬਸ ਚੁੱਕਿਆ ਹੈ।
ਸਰ, ਤੁਹਾਡੀ ਇੰਟੈਂਸ਼ਨ ਤੇ ਕੋਈ ਸ਼ੱਕ ਨਹੀਂ। ਸਿੱਧੂ ਸਾਹਿਬ, ਇੱਕ ਸਵਾਲ ਸੁਣ ਲਓ, ਤੁਹਾਡੀ ਇੰਟੈਂਸ਼ਨ ਤੇ ਕੋਈ ਸ਼ੱਕ ਨਹੀਂਗਾ। ਸਵਾਲ ਇਹ ਹੈਗਾ ਕਿ ਅਈਆਂ ਜਿਹੀਆਂ ਰਿਪੋਰਟਾਂ, ਪ੍ਰੈਜੈਂਟੇਸ਼ਨਾਂ, ਜਦੋਂ ਮਦਨ ਮੋਹਨ ਮਿੱਤਲ ਮੰਤਰੀ ਹੁੰਦੇ ਸੀ ਇੰਡਸਟਰੀ ਦੇ, ਮੇਰੀ ਗੱਲ ਤਾਂ ਸੁਣ ਲਓ, ਹੁਣ ਸਵਾਲ ਸੁਣ ਲਓ, ਬੜੀਆਂ ਚੀਜ਼ਾਂ, ਮੇਰੀ ਗੱਲ ਤਾਂ ਸੁਣ ਲਓ।
ਇੱਕ ਦਿਖਾ ਦੇ, ਮੈਂ ਕਹਿੰਦਾ ਜੇ ਇੱਕ ਇੱਕ ਮੈਚ ਕਰਦੀ ਹੋਵੇ। ਹਾਂ,
ਸਵਾਲ ਹੈ ਕਿ ਮਾਫੀਆ ਤਾਂ ਨਜ਼ਰ ਆ ਰਿਹਾ ਸੀ ਨਾ, ਕੈਪਟਨ ਦਾ ਸਭ ਤੋਂ ਵੱਡਾ ਏਜੰਡਾ ਮਾਫੀਆ ਸੀ ਪੰਜਾਬ ਦਾ, ਤਮਾਮ ਤਰ੍ਹਾਂ ਦਾ ਮਾਫੀਆ। ਉਹ ਚੁੱਪ ਹੀ ਕਰ ਗਏ ਮਾਫੀਆ ਤੇ ਬੋਲਦੇ ਹੀ ਨਹੀਂ। ਜਦੋਂ ਸਵਾਲ ਕਰੀਦਾ ਕਹਿੰਦੇ ਲੀਵ it.
ਇੱਕ ਗੱਲ ਨੂੰ ਸੁਣ, ਜਦੋਂ ਨਵਜੋਤ ਸਿੱਧੂ ਬੋਲ ਰਿਹਾ ਹੈ, ਉਹਨਾਂ ਦਾ ਨੰਬਰ ਤਿੰਨ ਦਾ ਮੰਤਰੀ ਬੋਲ ਰਿਹਾ, ਨੰਬਰ ਦੋ ਦਾ, ਤੇ ਉਹੀ ਬੋਲ ਰਿਹਾ ਨਾ। ਇਹ ਕਿਹਨੇ ਡਿਊਟੀ ਲਾਈ ਹੈ? ਕਮੇਟੀ ਕਿਹਨੇ ਬਣਾਈ ਹੈ? ਮੈਨੂੰ ਉੱਥੇ ਕੌਣ ਭੇਜ ਰਿਹਾ? ਕੈਪਟਨ ਸਾਹਿਬ ਹੀ ਭੇਜ ਰਹੇ ਹੈ। ਇੱਕ ਗੱਲ ਨੂੰ ਸਮਝ, ਇਹ ਕਾਟੇ ਵਾਰ ਨਾਮ ਤਲਵਾਰ ਕਾ, ਲੜੇ ਫੌਜ ਨਾਮ ਸਰਦਾਰ ਕਾ, ਸਾਡਾ ਸਰਦਾਰ ਉਹੀ ਹੈ।
ਮੈਂ ਮੈਂ ਕਹਿੰਦਾ ਕਿ ਗੱਲਾਂ ਕਿਤੇ ਐਂ ਨਾ ਨਾ ਹੁਣ ਕਮੇਟੀ ਵੀ ਬਣ ਜੇ, ਤੁਸੀਂ ਜਾ ਵੀ ਆਵੋ, ਮਾਫੀਆ ਉਵੇਂ ਕੰਮ ਕਰਦਾ ਰਹੇ। ਮੈਂ ਨਹੀਂ ਕਹਿੰਦਾ ਕਿ ਤੁਹਾਡੀ ਕਮੇਟੀ 'ਚ ਕੋਈ ਪ੍ਰੋਬਲਮ ਆ, ਕਿਤੇ ਕਮੇਟੀਆਂ ਬਣਦੀਆਂ ਰਹਿਣ, ਰਿਪੋਰਟਾਂ ਆਉਂਦੀਆਂ ਰਹਿਣ, ਸਬ ਕਮੇਟੀ ਰਿਪੋਰਟ ਦੇ ਦੇ, ਮਾਫੀਆ ਉਵੇਂ ਕੰਮ ਕਰ ਜਿਵੇਂ ਸਾਲ ਤੋਂ ਕੰਮ ਕਰ ਰਿਹਾਗਾ।
ਇੱਕ ਗੱਲ ਇੱਕ ਗੱਲ ਯਾਦ ਰੱਖੀ, ਜੇ ਜੇ ਜੇ
ਸਰਕਾਰ ਕੈਪਟਨ ਦੀ ਹੈ, ਮਾਫੀਆ ਕੰਮ ਕਰ ਰਿਹਾ।
ਕਦੇ
ਸਰਕਾਰ ਮਾਫੀਆ ਚਲਾ ਰਿਹਾ ਜਾਂ ਕੈਪਟਨ ਚਲਾ ਰਹੇ ਨੇ?
ਇੱਕ ਗੱਲ, ਮੈਂ ਨਾ ਤੇਰੀ ਗੱਲ ਦੀ ਇੱਕ ਕਦਰ ਕਰਦਾ, ਤੂੰ ਬੜੇ ਰੌਲਾ ਵੀ ਪਾਉਂਦਾ, ਸਵਾਲ ਵੀ ਬੜੇ ਕਰਦਾ, ਪਰ ਕਦੇ ਕਦੇ ਸਕਾਰਾਤਮਕ ਵੀ ਹੋ ਜਾਈਦਾ ਹੈ।
ਹਰ ਥਾਂ ਦੇ ਉੱਤੇ ਆਪਾਂ ਨਕਾਰਾਤਮਕ ਗੱਲ ਨਾ ਕਰੀਏ। Positive anything is better than negative nothing. ਮੈਂ ਤੈਨੂੰ ਗਰੰਟੀ ਦਿੰਨਾ ਕਿ ਜੇ ਇਹੋ ਜਿਹੀ ਰਿਪੋਰਟ ਕਿਸੇ ਇੱਕ ਨੇ ਵੀ ਬਣਾਈ ਹੋਵੇ, ਇੱਕ ਨੇ, ਔਰ ਮੈਨੂੰ ਦਿਖਾ ਦੇ, ਜੇ ਆਹ ਸਮੱਸਿਆਵਾਂ ਦਾ ਸਮਾਧਾਨ ਕਿਸੇ ਇੱਕ ਬੰਦੇ ਨੇ ਅੱਜ ਤੱਕ ਦਿੱਤਾ ਹੋਵੇ, ਤੇ ਮੈਂ ਜ਼ਿੰਮੇਵਾਰ ਤੇਰਾ। ਔਰ ਤੂੰ ਜਿਹੜੀ ਮਿੱਤਲ ਵਾਲੀ ਰਿਪੋਰਟ ਹੈ ਪੜ੍ਹ ਲੈ, ਮੈਂ ਦੇਖੀ ਹੈ ਉਹ।
ਸਿੱਧੂ ਸਾਹਿਬ, ਮੈਂ ਇਹ ਕਹਿ ਰਿਹਾਗਾ, ਸਿੱਧੂ ਸਾਹਿਬ, ਅਸੀਂ ਤਾਂ ਲੋਕਾਂ ਦੇ ਚੌਕੀਦਾਰ, ਲੋਕ ਕਹਿੰਦੇ ਆ ਸਰਕਾਰ ਨਕਾਰਾਤਮਕ ਹੈ ਇਸ ਮਸਲੇ 'ਚ, ਨਸ਼ੇ ਦੇ ਮਸਲੇ 'ਚ, ਮਾਈਨਿੰਗ ਦੇ ਮਸਲੇ।
ਉਹ ਤੇ ਮਤਲਬ
ਤੁਸੀਂ ਸਾਨੂੰ ਕਹਿ ਰਹੇ, ਅਸੀਂ ਤਾਂ ਲੋਕਾਂ ਦੇ ਸਵਾਲ ਆਉਣੇ ਇੰਪੋਰਟੈਂਟ ਨੇ।
ਜੇ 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 ਲੋਕ, ਮੈਂ ਕਹਿੰਦਾ ਜੇ ਲੋਕ ਇਹ ਕਹਿੰਦੇ ਆ, ਠੀਕ ਹੈ, ਤੇ ਆਵਾਜ਼ੇ ਖਲਕ ਨਗਾੜਾ ਖੁਦਾ, ਜਨਤਾ ਦੀ ਆਵਾਜ਼ 'ਚ ਪਰਮਾਤਮਾ ਦੀ ਆਵਾਜ਼ ਹੈ, ਤਾਂ ਹੀ ਇਹ ਕਮੇਟੀ ਬਣੀ ਹੈ।
ਪੰਜਾਬ ਦੀਆਂ ਸੱਥਾਂ 'ਚ ਇਹ ਗੱਲ ਹੋ ਰਹੀ ਹੈ ਕਿ ਸਰਕਾਰ ਮਾਫੀਆ ਚਲਾ ਰਿਹਾ ਜਾਂ ਕੈਪਟਨ ਚਲਾ ਰਹੇ ਨੇ।
ਜੋ ਬਿਹਤਰ ਹੈ ਉਹਨੂੰ ਸਵੀਕਾਰਿਆ ਸਭ ਨੇ, ਇਹਨੂੰ ਬਿਹਤਰ ਕਰਕੇ ਦਿਖਾਵਾਂਗੇ। ਛੋਟੇ ਭਾਈ, ਜੇ ਪੰਜਾਬ ਦੇ ਵਿੱਚ ਚਾਰ ਦਰਿਆ ਵਹਿੰਦੇ ਆ, ਇੱਕ ਪਾਕਿਸਤਾਨ ਨੂੰ ਜਾਂਦਾ ਹੈ, ਇੱਕ ਦਰਿਆ ਵਾਲਾ ਹਜ਼ਾਰ ਕਰੋੜ ਰੁਪਈਆ ਕੱਢੀ ਜਾਂਦਾ ਹੈ ਤੇ ਚਾਰ ਦਰਿਆਵਾਂ ਵਾਲਾ ਚਾਲੀ ਕਰੋੜ ਕੱਢੇ, ਇਹ ਸ਼ਰਮ ਦੀ ਗੱਲ ਹੈ। ਇਸ ਕਰਕੇ ਇਸ ਮਾਫੀਏ ਮੂਫੀਏ ਨੂੰ ਨੱਥ ਪਾ ਕੇ ਜੇ ਸਰਕਾਰ ਦੀ ਮਨਸ਼ਾ, ਜੇ
ਤੁਹਾਨੂੰ ਯਕੀਨ ਹੈ ਕੈਪਟਨ ਅਮਰਿੰਦਰ ਸਿੰਘ ਤੇ ਕਿ ਵਾਕਈ ਆਉਣ ਵਾਲੇ ਦਿਨਾਂ ਦੇ ਅੰਦਰ ਇਹ ਮਾਫੀਆ, ਜਿਹਦਾ ਜ਼ਿਕਰ ਤੁਸੀਂ ਵੀ ਕਰ ਰਹੇ ਹੋਗੇ, ਉਹ ਮਾਫੀਆ ਖਤਮ ਹੋ ਜਾਊਗਾ?
ਜੇ ਜੇ ਮੈਨੂੰ ਯਕੀਨ ਨਾ ਹੁੰਦਾ, ਜੇ ਮੈਨੂੰ ਵਿਸ਼ਵਾਸ ਨਾ ਹੁੰਦਾ, ਤੇ ਮੈਂ ਇਹ ਕਮੇਟੀ ਦਾ ਚੇਅਰਮੈਨ ਨਾ ਬਣਦਾ। ਯਾਦ ਰੱਖੀ ਮੇਰੀ ਗੱਲ, ਜਦੋਂ ਤੱਕ ਮੈਨੂੰ ਇਹ ਯਕੀਨ ਨਹੀਂ ਹੋਊਗਾ, ਮੈਨੂੰ ਇਹ ਵਿਸ਼ਵਾਸ ਨਹੀਂ ਹੋਊਗਾ ਵੀ ਮੈਂ ਪੰਜਾਬ ਨੂੰ ਇੱਕ ਫੁੱਟ, ਇੱਕ ਮੀਲ ਜਾਂ ਅੱਗੇ ਨਹੀਂ ਲਿਜਾ ਰਿਹਾ, ਤਦ ਤੱਕ ਮੈਂ ਕਿਸੇ ਕੰਮ ਨੂੰ ਹੱਥ ਨਹੀਂ ਪਾਊਂਗਾ। ਔਰ ਮੈਂ ਇਹ ਤੈਨੂੰ ਗਰੰਟੀ ਦਿੰਦਾ ਮਿੱਤਰਾ, ਇਹ ਸਿੰਪਲ ਚੀਜ਼ਾਂ ਨੇ, ਜੇ ਇਹ ਹੋ ਗਈਆਂ ਤੇ ਮਾਈਨਿੰਗ ਦੇ ਵਿੱਚੋਂ ਚਾਹੇ ਚਾਰ ਸੌ ਆਵੇ ਤੇ ਚਾਹੇ ਚਾਰ ਹਜ਼ਾਰ ਆਵੇ ਤੇ ਚਾਹੇ ਦੋ ਹਜ਼ਾਰ ਆਵੇ, ਲੇਕਿਨ ਵੋਲਿਊਮ ਵੀ ਵਧੂਗਾ, ਰੇਟ ਵੀ ਘਟਣਗੇ ਔਰ ਪੰਜਾਬ ਦੇ ਖਜ਼ਾਨੇ ਦੇ ਵਿੱਚ ਉਹ ਪੈਸਾ ਆਊਗਾ ਜਿਹੜਾ ਲੋਕਾਂ ਦੀਆਂ ਜੇਬਾਂ 'ਚ ਜਾ ਰਿਹਾ।
ਇਹ ਸਨ ਨਵਜੋਤ ਸਿੰਘ ਸਿੱਧੂ। ਸਵਾਲ ਕਰਨ ਵਾਲੇ ਪੱਤਰਕਾਰਾਂ ਨੂੰ ਹਮੇਸ਼ਾ ਸਰਕਾਰਾਂ ਤੇ ਲੀਡਰ ਨਾ ਪੱਖੀ ਕਹਿੰਦੇ ਨੇ, ਪਰ ਲੋਕਾਂ ਨੂੰ ਕਈ ਵਾਰ ਜੋ ਮਾਫੀਆ ਨੂੰ ਹਾਂ ਪੱਖੀ ਲੱਗ ਰਿਹਾ, ਉਹ ਲੋਕਾਂ ਨੂੰ ਨਾ ਪੱਖੀ ਲੱਗ ਰਿਹਾ ਹੁੰਦਾ। ਲੋਕਾਂ ਨੂੰ ਲੱਗਦਾ ਹੁੰਦਾ ਕਿ ਇਹ ਨਾ ਪੱਖੀ ਹੈਗਾ। ਪੰਜਾਬ ਦੇ ਲੋਕਾਂ ਨੂੰ ਲੱਗ ਰਿਹਾ ਕਿ ਮਾਫੀਆ, ਚਾਹੇ ਉਹ ਡਰੱਗ ਦਾ, ਚਾਹੇ ਉਹ ਮਾਈਨਿੰਗ ਦਾ, ਇਹ ਇੱਕ ਨਾ ਪੱਖੀ ਹੈਗਾ, ਜਦੋਂ ਕਿ ਇੱਕ ਸਰਕਾਰ ਦਾ ਤਰਕ ਆਉਂਦਾ ਕਿ ਨਹੀਂ, ਇਸ ਤਰ੍ਹਾਂ ਦੀ ਗੱਲ ਹੈਗੀ। ਪਰ ਸਿੱਧੂ ਦਾ ਕਹਿਣਾ ਕਿ ਉਹਨਾਂ ਨੂੰ ਯਕੀਨ ਆ ਕੈਪਟਨ ਅਮਰਿੰਦਰ ਸਿੰਘ ਤੇ। ਇੱਕ ਸਾਲ ਚਾਹੇ ਕੁਝ ਨਹੀਂ ਹੋਇਆ, ਇੱਕ ਸਾਲ 'ਚ ਉਵੇਂ ਮਾਫੀਆ ਕੰਮ ਕਰ ਰਿਹਾ, ਜਦੋਂ ਕਾਂਗਰਸ ਕਹਿੰਦੀ ਹੁੰਦੀ ਸੀ ਅਕਾਲੀਆਂ ਨੂੰ ਕਿ ਮਾਫੀਆ ਕੰਮ ਕਰ ਰਿਹਾ। ਹੁਣ ਸਿੱਧੂ ਦਾ ਕਹਿਣਾ ਕਿ ਇਸ ਰਿਪੋਰਟ ਤੋਂ ਬਾਅਦ ਇਹ ਮਾਫੀਆ ਖਤਮ ਹੋਊਗਾ। ਦੇਖਦੇ ਹਾਂ ਕਿ ਇਹ ਮਾਫੀਆ ਕਿੰਨਾ ਕੁ ਖਤਮ ਹੁੰਦਾ ਜਾਂ ਜਿਉਂਦਾ ਤਿਉਂ ਰਹਿੰਦਾ। ਜੇ ਜਿਉਂਦਾ ਤਿਉਂ ਰਹਿੰਦਾ ਤਾਂ ਸਾਡੇ ਸਵਾਲ ਵੀ ਜਿਉਂ ਦੇ ਤਿਉਂ ਰਹਿਣਗੇ। ਕੈਮਰਾਮੈਨ ਗਰੀਸ਼ ਦੇ ਨਾਲ ਯਾਦਵਿੰਦਰ ਸਿੰਘ, ABP sanjha, ਚੰਡੀਗੜ੍ਹ।